ਉਹ ਕੱਸ ਕੇ ਬੰਨ, ਕਿੱਦਾਂ ਬੰਨੀ ਜਾਂਦੀ ਇਹਦੇ ਨਾਲੋਂ ਤੇ ਵਲੇਟੇ ਮਾਰਦੇ ਉਹ ਚੰਗਾ ਵਾ।
ਕੀ ਆ, ਲੜੀ ਵੀ ਜਾਂਦਾ ਮੇਰੇ ਨਾਲ ਤੇ ਕੰਮ ਵੀ ਮੈਂ ਹੀ ਆਉਣੀ ਆ ਨਾ ਫਿਰ, ਜਾਂ ਫਿਰ ਆਪੇ ਮੰਨ ਲੈਂਦਾ ਤਾਂ ਹੀ। ਹੁਣ ਮਾੜਾ ਮੋਟਾ ਪਸੰਦ ਕਰਨਾ ਹੀ ਪੈਣਾ,
ਆ ਵੇ ਵੇ ਪਰਨਾ ਬੰਨਿਆ, ਵੇਖ ਪਰਨਾ ਬੰਨਿਆ। ਹਾਂ,
ਕਰਨਾ ਹੀ ਪੈਣਾ ਇਦਾਂ ਦਾ ਪਸੰਦ। ਹੁਣ ਮੈਂ ਕਿਹੜੀ ਅੱਗੇ ਪਰਨਾ ਹੀ ਮੰਨਦੀ ਰਹੀ ਆ।
ਇਹਦੇ ਨਾਲ ਤਾਂ ਤੱਪੜ ਵਲੇਟ ਦਿੰਦੀ ਮੇਰੇ ਸਿਰ ਤੇ ਨਾ, ਉਹ ਚੰਗਾ ਸੀ।
ਵੇ ਗੱਲਾਂ ਬੜੀਆਂ ਆਉਂਦੀਆਂ ਹਨਾ, ਇਹ ਨਹੀਂ ਆਖਣਾ ਵੀ ਚੱਲ ਭੈਣ ਪਰਨਾ ਬੰਨਣ ਡਈ ਆ ਤੇ ਮੈਂ ਕਿਤੇ ਧੰਨਵਾਦ ਕਰਦਾ ਮਾਸਾ ਵੀ ਹਾਂ ਵਧੀਆ ਕਰਨ ਡਈ ਆ।
ਹਾਂ ਧੰਨਵਾਦ ਭੈਣੇ, ਧੰਨਵਾਦ ਆ ਮੇਰੇ ਸਿਰ ਦੇ ਉੱਤੇ ਮੜਾਸਾ ਬੰਨਣ ਲਈ।
ਖੋਲਦਾ ਫਿਰ ਬੰਨ ਲਈ ਆਪੇ ਹੀ,
ਜਾ, ਕੋਈ ਹਾਲ ਨਹੀਂ ਤੇਰਾ।
ਨਾਲੇ ਪਰਨਾ ਬੰਨ ਕੇ ਦਵੋ ਤੇ ਨਾਲੇ ਗੱਲਾਂ। ਮੈਂ ਕਿਹੜਾ ਇੱਥੇ ਕੋਰਸ ਕਰਕੇ ਆਈ ਆ ਭਲਾ ਵੀ ਜਿਹੜਾ ਮੈਨੂੰ ਜਾਂਚ ਹੋਣੀ ਆ।
ਉਹ ਚੱਲ ਠੀਕ ਆ ਠੀਕ ਆ, ਐਵੇਂ ਹੁਣ ਗੱਲਾਂ ਨਾ ਮਾਰੀ ਜਾ। ਆ ਵੇ ਆ ਆ ਕੀ ਆ ਆ ਲਾੜਵਾ ਕੋਈ ਹੈ? ਆ ਵੇਖ ਕੀ ਬਣਾਇਆ ਵਾ।
ਕੀ ਫੇਰ ਖੋਲਾਂ ਹੁਣ?
ਨਹੀਂ ਰਹਿਣ ਦੇ, ਚੰਗਾ ਭਲਾ ਵਾ, ਰਹਿਣ ਦੇ, ਮੈਂ ਇਦਾਂ ਚੱਲ ਜਾਣਾ ਹੁਣ।
ਉੱਥੇ ਕਿਹੜਾ ਸ਼ਗਨ ਲੱਗਣਾ ਵੀ ਜਿਹੜਾ ਪਰਨਾ ਹੀ ਵੇਖਣਾ, ਜਾਣਾ ਤੇ ਡਾਕਟਰ ਕੋਲ ਹੀ ਆ।
ਗੱਲਾਂ ਵੇ ਆਉਂਦੀਆਂ ਹੁਣ ਇਹਨੂੰ।
ਚੱਲ ਚੱਲ ਜਾ, ਉੱਠ ਛੇਤੀ ਜਾ।
ਚੱਲ ਨਹੀਂ ਚੱਲ।
ਜੇ ਹੁਣ ਚੱਲਿਆ ਨਾ ਹਰਚੋਲ ਤੇ ਉਹ ਟੀਕਾ ਲਵਾ ਕੇ ਆਈ ਚਾਨਣੀ ਦਾ, ਬੱਦਲ ਹੋਣ ਡਿਆ ਈ ਉਤੋਂ।
ਮੰਮੀ ਥੋੜੀ ਜੀ ਤੇ ਸੱਟ ਵਾ।
ਮੰਮੀ
ਤੇਰੇ ਭਾਦੀ ਥੋੜੀ ਹੈ ਨਾ ਸੱਟ,
ਤੁਸੀਂ ਨਾਲ ਹੀ ਚੱਲ ਜਾਓ। ਹਾਂ
ਆਹੋ, ਅੱਗੇ ਮੈਨੂੰ ਸੱਟ ਲੱਗੀ ਆ, ਮੁੜ ਕੇ ਮੰਮੀ ਨੂੰ ਨਾਲ ਲੈਣਾ, ਇੱਕ ਹੱਥ ਨਾਲ ਮੋਟਰਸਾਈਕਲ ਚਲਾਉਣਾ ਜਾ ਕੇ, ਮੁੜ ਕੇ ਮੰਮੀ ਦੇ ਵੀ ਚੂਲੇ ਚਾਲੇ ਬਣਾ ਕੇ ਆਵਾਂ। ਬੈਠੀਆਂ ਰਹੋ ਚੁੱਪ ਕਰਕੇ, ਕੁਛ ਨਹੀਂ ਹੋਇਆ ਮੈਨੂੰ, ਮੈਂ ਚੰਗਾ ਭਲਾ ਵਾਂ, ਮੈਂ ਜਾ ਕੇ ਪੱਟੀ ਕਰਾ ਕੇ ਆਉਣਾ।
ਟੀਕਾ ਜ਼ਰੂਰ ਲਵਾਉਣਾ ਈ ਚਾਨਣੀ ਦਾ।
ਉਹ ਚੰਗਾ ਬੇਬੇ, ਲਵਾ ਲੂੰਗਾ।
ਆਹੋ,
ਮਾਸਾ ਨਹੀਂ ਕਿਤੇ ਆਪਣੀ ਫਿਕਰ ਕਰਦਾ ਵੀ ਮੇਰੇ ਸੱਟ ਲੱਗੀ ਆ ਤੇ ਮੈਂ ਧਿਆਨ ਨਾਲ ਚਲਾਵਾਂ ਕੋਈ ਸਾਧਨ।
ਹੋੜ ਮਤ ਕਰਦਾ ਨਾ ਆਪਣੀ।
ਆਵਾਜ਼ ਨਹੀਂ ਆਉਣੀ।
ਸਰਫ ਤੇ ਹੈਗੀ ਅਜੇ ਬਥੇਰੀ।
ਮੈਂ ਸੋਚਣ ਡਈ ਆ ਬਾਲਟੀ ਚ ਕੱਢ ਕੇ ਤੇ ਪਾ ਲਈਏ ਸਰਫ, ਪਰ ਆਹ ਬਾਲਟੀ ਚ ਪਤਾ ਨੀ ਤੁਸੀਂ ਕੀ ਰੱਖ ਛੱਡਿਆ ਵਾ। ਆਹ ਵੇ ਆਹ ਮਿਰਚਾਂ ਸੁਕਾ ਕੇ ਰੱਖ ਛੱਡੀਆਂ ਵਾ।
ਚੱਲ ਕੋਈ ਨੀ, ਧੋ ਕੇ ਪਾ ਲਾਂਗੇ, ਕੱਢ ਲਾਂਗੇ ਇਹਨੂੰ।
ਚਾਚੀ ਜੀ ਘਰੇ ਜੇ?
ਘਰੇ ਹੀ ਆ ਜਾ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਆ?
ਬਹਿ ਜਾ। ਠੀਕ ਠਾਕ, ਤੂੰ ਆਪਣਾ ਸੁਣਾ।
ਬਸ ਵਧੀਆ, ਤੁਸੀਂ?
ਅੱਜ ਕਿੱਧਰੋਂ ਤਿਆਰੀ ਖਿੱਚੀ ਜਾਂਦੀ, ਬੜੇ ਤਿਆਰ ਸ਼ਿਆਰ ਹੋਈ ਆ।
ਅੱਜ ਮੈਂ ਚੱਲੀ ਹਾਂ ਆਪਣੇ ਪੇਕੇ, ਤੇ ਮੈਂ ਕਿਹਾ ਜਾਂਦੀ ਜਾਂਦੀ ਚਾਚੀ ਕੋ ਹੋ ਜਾਂਦੀ ਆ, ਤੇ ਨਾਲੇ ਰਿੰਕੂ ਡਿਊਟੀ ਗਏ ਸੀ, ਤੇ ਮੈਂ ਕਿਹਾ ਸੋਨੂੰ ਨੂੰ ਆਖੂੰਗੀ ਮੈਨੂੰ ਥੋੜਾ ਜਿਹਾ ਗਾਂਹ ਕਰ ਆ।
ਅੱਛਾ। ਅੱਛਾ। ਅੱਛਾ, ਸੋਨੂੰ ਗਿਆ ਬਾਹਰ ਨੂੰ, ਪਤਾ ਨਹੀਂ ਹੁਣ ਆਏਗਾ ਤਾਂ ਫੇਰ ਹੀ ਹੈ ਨਾ।
ਅੱਛਾ, ਤੇ ਨਾਲੇ ਨਾ ਤੁਹਾਡੇ ਥੋੜੇ ਜਿਹੇ ਪੈਸੇ ਦੇਣੇ ਸੀ ਤੇ ਮੈਂ ਕਿਹਾ ਦੇ ਆਵਾਂ।
ਚੱਲ ਤੂੰ ਵਾਂਡਾ ਵੇਖ ਆ, ਫੇਰ ਆਣ ਕੇ ਦੇ ਦੀ।
ਨਾ ਇਹ ਉੱਥੇ ਮੁੜ ਫੇਰ ਵਰਤੇ ਵੁਰਤੇ ਜਾਣੇ ਆ, ਤੇ ਜਿੰਨੇ ਕੁ ਹੈਗੇ ਉਹਨੇ ਕੁ ਤੇ ਫੜੋ। ਹਾਂ, ਘੜੀ ਦਾ ਵਲਾ ਕਰਕੇ ਲਏ ਆ।
ਚੱਲ ਕੋਈ ਗੱਲ ਨਹੀਂ, ਆ ਜਾਂਦੇ ਪੈਸੇ, ਕਿਹੜੇ ਦੌੜ ਚੱਲੇ ਸੀ।
ਨਹੀਂ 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 ਨਹੀਂ, ਚਾਹ ਨਹੀਂ ਪੀਣੀ।
ਸੰਦੀਪ, ਚਾਹ ਬਣਾ ਲਿਆ ਭਾਬੀ ਆਪਣੀ ਵਾਸਤੇ।
ਮੈਂ ਕਿਹਾ ਮੈਨੂੰ ਨਾ ਸੋਨੂੰ ਇੱਥੇ ਹੁੰਦਾ ਤੇ ਗਾਂਹ ਘਰ ਆਉਂਦਾ, ਉਹਨੇ ਮੇਰੇ ਭਤੀਏ ਨੇ ਲਵਾਈ ਸੱਟ ਤੇ ਮੈਂ ਜਾਣਾ ਸੀ ਉਹਦਾ ਪਤਾ ਲੈਣ।
ਉਹਨੇ ਸੱਟ ਕਿੱਦਾਂ ਲਵਾ ਲਈ ਹੈ?
ਪਤਾ ਨਹੀਂ ਕੋਈ ਕੰਮ ਕਰਨ ਡਿਆ ਸੀ ਤੇ ਹੱਥ ਤੇ ਲੱਗੀ ਸੱਟ ਉਹਦੇ, ਤੇ ਮੈਂ ਕਿਹਾ ਮੈਂ ਪਤਾ ਲੈ ਆਵਾਂ, ਤੁਹਾਨੂੰ ਪਤਾ ਹੀ ਆ।
ਆਹੋ, ਨਹੀਂ ਚੱਲ ਪਤਾ ਤੇ ਲੈਣਾ ਬਣਦਾ ਹੀ ਆ।
ਆਹੋ, ਭਰਜਾਈ ਨੇ ਤਾਂ ਕਹਿਣਾ ਪਤਾ ਲੈਣ ਨਹੀਂ ਵੜੀ।
ਚੱਲ ਕੋਈ ਨਹੀਂ, ਸੋਨੂੰ ਦੇ ਆਉਂਦਿਆਂ ਨੂੰ ਚਾਹ ਬਣਾਉਣ ਲੱਗੀ ਸੰਦੀਪ, ਤੇ ਪੀ ਕੇ ਜਾਈ ਹੁਣ।
ਠੀਕ ਆ। ਚਾਚੀ ਜੀ, ਸੰਦੀਪ ਤੇ ਜਵਾਨ ਹੋ ਗਈ, ਕੋਈ ਰਿਸ਼ਤੇ ਰੁਸ਼ਤੇ ਦਾ ਨਹੀਂ ਸੋਚਿਆ ਇਹਦਾ?
ਨਹੀਂ, ਅਜੇ ਨਹੀਂ। ਅਸੀਂ ਕਿਹਾ ਪਹਿਲਾਂ ਮੁੰਡਾ ਵਿਆਹ ਲਈਏ, ਇੱਕ ਧੀ ਲੈ ਆਈਏ ਤੇ ਫੇਰ ਦੂਜੀ ਤੋਰਾਂਗੇ।
ਚਲੋ ਠੀਕ ਆ, ਇਹ ਵੀ ਗੱਲ ਵਧੀਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਾਬੂ। ਹੋਰ ਬਸ ਵਧੀਆ, ਤੂੰ ਸੁਣਾ?
ਕੀ ਹਾਲ ਜੇ? ਕਦੋਂ ਕਦੇ ਆਏ ਜੇ?
ਅਜੇ ਤੇ ਹੁਣੇ ਆਈ।
ਮੈਨੂੰ ਹੋਈ ਗਈ ਬਾਬਾ ਘੜੀ ਕਾ।
ਅੱਛਾ।
ਸੋਨੂੰ, ਭਾਬੀ ਤੇਰੀ ਕਹਿਣ ਡਈ ਆ ਮੈਨੂੰ ਗਾਂਹ ਕਰ ਆ ਥੋੜਾ ਜਿਹਾ ਅੱਡੇ ਤੇ, ਤੇ ਜਾ ਮੋਟੇ ਕੱਪੜੇ ਪਾ ਲਾ ਤੇ ਗਾਂਹ ਕਰ ਆ ਇਹਨੂੰ।
ਕਿੱਥੇ?
ਮੈਂ ਜਰਾ ਕੁ ਪਿੰਡ ਨੂੰ ਜਾਣਾ ਸੀ ਤੇ ਮੈਂ ਕਿਹਾ ਮੈਨੂੰ ਸੋਨੂੰ ਛੱਡ ਆਓ।
ਪੇਕੇ ਚਲੇ ਜੇ?
ਹਾਂਜੀ।
ਤਾਂ ਹੀ ਚਾਅ ਬੜਾ ਚੜਿਆ ਭਾਬੀ ਨੂੰ ਵੇਖ ਲਓ।
ਆਹੋ, ਤਾਈਓ ਕਿ
ਚਾਹ ਫਿਰ ਤੈਨੂੰ ਪਤਾ ਹੀ ਆ।
ਚੱਲ ਏਦਾਂ ਕਰਦਾ, ਮੈਂ ਫਿਰ ਜੈਕਟ ਬਦਲ ਲੈਣਾ ਵਾ ਤੇ ਆਣ ਕੇ ਰੋਟੀ ਖਾਣਾ, ਤੁਸੀਂ ਰੋਟੀ ਲਾ ਦਿਓ।
ਠੀਕ ਆ, ਜਾ ਛੱਡ ਆ।
ਆ ਮੈਂ ਸਿਆਲੀ ਦਿਨ ਵਾ ਤੇ ਨਿੱਕੇ ਨਿੱਕੇ ਜਿਹੇ ਆ।
ਅੱਜ ਹੀ ਮੁੜਨਾ ਕਿ ਜਾਂ ਕੱਲ ਨੂੰ ਆਏਂਗੀ ਹੁਣ?
ਨਹੀਂ, ਅੱਜ ਹੀ ਆ ਜਾਣਾ ਮੈਂ ਪਤਾ ਲੈ ਕੇ।
ਅੱਛਾ।
ਵਿੱਕੀ, ਮੈਂ ਭੋਗ ਵਾਲੇ ਘਰ ਚੱਲੀ ਆ, ਚੰਗਾ?
ਜਾਓ।
ਤੇ ਅੱਗੇ ਮੈਨੂੰ ਕਵੇਲਾ ਬੜਾ ਹੋ ਗਿਆ, ਤੇ ਹੁਣ ਮਗਰੋਂ ਜਾਵੀਂ ਨਾ ਕਿਤੇ, ਘਰੇ ਬੈਠਾ ਰਹੀਂ।
ਨਹੀਂ ਨਹੀਂ, ਮੈਂ ਕਿੱਥੇ ਜਾਣਾ ਇੰਨੀ ਠੰਡ 'ਚ।
ਆਹੋ, ਇੱਧਰ ਉੱਧਰ ਨੂੰ ਨਾ ਦੌੜ ਜੀ।
ਨਹੀਂ ਨਹੀਂ, ਜਾਓ ਤੁਸੀਂ।
ਲਿਆ ਮੈਂ ਡਾਹ ਦਿੰਦੀ ਆ ਵੀਰ।
ਲੈ ਫੜ, ਆ ਉੱਥੇ ਡਾ ਮੰਜੀ।
ਕਰਾ ਲਈ ਪੱਟੀ?
ਹਾਂ, ਕਰਾ ਲਈ ਆ।
ਅੱਛਾ, ਤੇ ਟੀਕਾ ਲਵਾ ਲਿਆ?
ਜੀਤਾ, ਟੀਕਾ ਨਹੀਂ ਮੈਂ ਲਵਾਇਆ।
ਵੇਖ ਲਾ, ਘਰੋਂ ਪੱਕੀ ਕਰਕੇ ਘੱਲਿਆ ਸੀ ਮੰਮੀ ਨੇ ਤੇ ਟੀਕਾ ਫੇਰ ਨਹੀਂ ਲਵਾਇਆ।
ਜੀਤਾ, ਮੈਂ ਕੀ ਕਰਾਂ, ਮੈਨੂੰ ਡਰ ਲੱਗਦਾ ਟੀਕੇ ਤੋਂ।
ਐਡਾ ਵੱਡਾ ਸਰੀਰ ਤੇ ਟੀਕੇ ਨਿੱਕੇ ਜੇ ਤੋਂ ਡਰ ਲੱਗਦਾ ਵਾ।
ਟੀਕੇ ਤੋਂ ਡਰ ਨਹੀਂ ਲੱਗਦਾ, ਅਸਲ ਦੇ ਵਿੱਚ ਡਰ ਲੱਗਦਾ ਵਾ ਵੀ ਜਦੋਂ ਉਹ ਭਰ ਕੇ ਸਰਿੰਜ ਨਾ ਤੇ ਐਵੇਂ ਕਰਦੇ ਆ ਨਾ, ਉਦੋਂ ਡਰ ਲੱਗਦਾ ਈ, ਉਦੋਂ ਜਾਨ ਨਿਕਲਦੀ ਓ। ਬਾਕੀ ਆ ਵੇਖ ਤੇਰੇ ਸਾਹਮਣੇ ਆ ਸੱਟ ਲੱਗ ਗਈ ਆ, ਮੈਨੂੰ ਇਹਦੀ ਪਰਵਾਹ ਨਹੀਂ ਹੈਗੀ, ਟੀਕੇ ਤੋਂ ਬਹੁਤ ਜ਼ਿਆਦਾ ਡਰ ਲੱਗਦਾ।
ਪਤਾ ਵੀ ਹੈ ਵੀ ਵੀਰ ਬੱਦਲ ਹੋਣ ਡੇ ਆ, ਟੀਕਾ ਤੇ ਬਹੁਤ ਜ਼ਰੂਰੀ ਸੀ ਨਾ। ਹੁਣ ਦੱਸਾਂ ਮੰਮੀ ਨੂੰ?
ਵੇਖ ਲਾ ਭੈਣ, ਨਹੀਂ ਕੁਛ ਨਹੀਂ ਹੋਇਆ ਮੈਨੂੰ ਮੈਨੂੰ ਕੁਝ ਨਹੀਂ ਹੋਇਆ, ਮੈਂ ਚੰਗਾ ਭਲਾ ਵਾਂ, ਠੀਕ ਹੋ ਜਾਣਾ।
ਭੈਣ ਹੋਵਾਂਗੀ, ਮੈਨੂੰ ਨੀ ਪਤਾ।
ਥੋੜੀ ਜਿਹੀ ਤੇ ਸੱਟ ਆ, ਮੈਂ ਤਾਂ ਪੱਟੀ ਵੀ ਨਹੀਂ ਕਰਾਉਣੀ, ਤੁਸੀਂ ਮੈਨੂੰ ਪੱਟੀ ਕਰਾਇਆ ਪੱਟੀ ਕਰਾਇਆ, ਤੁਹਾਡੇ ਕਹਿਣ ਤੋਂ ਤੇ ਮੈਂ ਪੱਟੀ ਵੀ ਕਰਾਇਆ।
ਅੱਛਾ, ਇਹਨੂੰ ਥੋੜੀ ਸੱਟ ਆਉਂਦੇ ਆ, ਕਿੰਨੀ ਸਾਰੀ ਸੱਟ ਲੱਗੀ ਆ, ਹੁਣ ਮੰਮੀ ਨੂੰ ਦੱਸਣੀ ਨਾ ਵੀ ਟੀਕਾ ਨਹੀਂ ਲਵਾਇਆ।
ਨਾ ਫੇਰ ਤੈਨੂੰ ਮੈਡਲ ਮਿਲ ਜੂ, ਮੰਮੀ ਨੂੰ ਦੱਸ ਦੇਂਗੀ ਤੇ।
ਮੈਡਲ ਨਹੀਂ ਮਿਲ ਜੂ, ਮੰਮੀ ਗੁੱਸੇ ਤੇ ਹੋਣਗੇ ਨਾ, ਫੇਰ ਘੱਲਣਗੇ ਤੈਨੂੰ ਵੀ ਟੀਕਾ ਲਵਾ ਕੇ ਲਿਆ। ਮੰਮੀ ਆਇਓ ਜਰੀ ਕੇ।
ਵੇਖ ਲਾ ਭੈਣ ਨਹੀਂ ਆ, ਵੇਖ ਲਾ, ਨਾ ਇਦਾਂ ਕਰ।
ਇਹ ਮਾਮਲੇ 'ਚ ਮੈਂ ਕੋਈ ਭੈਣ ਭਾਣ ਨਹੀਂ। ਚੰਗਾ ਮੰਮੀ ਆਇਓ ਜਰੀ ਕੁ।
ਉਹ ਮੈਂ ਸ਼ਾਮਾਂ ਨੂੰ ਸੱਦ ਲੂੰਗਾ ਉਹਨੂੰ।
ਆ ਵੇਖ ਲੈ, ਟੀਕਾ ਨਹੀਂ ਲਵਾ ਕੇ ਆਏ।
ਹਾਂ ਦੱਸ, ਟੀਕਾ ਕਿਉਂ ਨੀ ਲਵਾ ਕੇ ਆਇਆ?
ਉਹ ਮੰਮੀ, ਡਾਕਟਰ ਕਹਿੰਦਾ ਲੋੜ ਹੀ ਨਹੀਂ ਹੈਗੀ ਟੀਕਾ ਲਵਾਉਣ ਦੀ, ਥੋੜੀ ਜਿਹੀ ਤੇ ਸੱਟ ਵਾ।
ਡਾਕਟਰ ਨੇ ਤੇ ਨਹੀਂ ਆਖਿਆ ਲੋੜ ਨਹੀਂ, ਡਾਕਟਰ ਤਾਂ ਪਹਿਲਾਂ ਟੀਕਾ ਲਾਉਂਦੇ ਨੇ। ਤੂੰ ਆਪ ਹੀ ਆਖਿਆ ਹੋਣਾ ਮੈਂ ਨਹੀਂ ਟੀਕਾ ਲਵਾਉਣਾ। ਤੇਰੀ ਕਰਤੂਤ ਦਾ ਮੈਨੂੰ ਪਹਿਲਾਂ ਹੀ ਪਤਾ ਸੀ।
ਮੈਂ ਤਾਂ ਹੀ ਆਖਣ ਡਈ ਨਾ ਵੀ ਨਾਲ ਚੱਲ ਜਾਓ ਇਹਦੇ, ਇਹ ਤਾਂ ਹੀ ਨਹੀਂ ਮੰਨਣ ਡਿਆ ਵੀ ਮੈਂ ਟੀਕਾ ਨਹੀਂ ਲਵਾਉਣਾ ਤੇ ਮੈਂ ਖੜਨਾ ਵੀ ਨਹੀਂ ਆ।
ਜਾ ਕੇ ਆਪਣਾ ਕੰਮ ਕਰ, ਨੀਲੀਏ ਗਿੱਦੜੀਏ।
ਅੱਛਾ, ਆਪ ਵੀ ਨੀਲਾ ਹੀ ਬਣਿਆ ਏ।
ਮੈਂ ਕੀ ਨੀਲਾ, ਮੈਂ ਕਾਲਾ ਵਾਂ।
ਕਾਲਾ
ਕਾਲਾ ਹੀ ਕਿੱਧਰ ਸਹੀ ਫਿਰ।
ਨਹੀਂ, ਤੂੰ ਆਪਣਾ ਹੱਥ ਨਹੀਂ ਵੇਖਿਆ? ਹੱਥ ਤੇਰੇ ਤੇ ਸੱਟ ਲੱਗੀ ਏ, ਉੱਤੋਂ ਬੱਦਲ ਮੀਂਹ ਵਰਾਊ ਹੋਇਆ ਏ।
ਮੰਮੀ, ਚੰਗਾ ਭਲਾ ਹੈਗਾ, ਸਾਰੀਆਂ ਉਂਗਲੀਆਂ ਡਈਆਂ ਵਾਂ ਕੰਮ ਕਰਨ, ਚੰਗਾ ਭਲਾ ਹੈਗਾ ਮੈਂ।
ਕੰਮ ਕਰਨ ਡਈਆਂ ਨੇ।
ਆਹ ਜਿਹੜੀ ਪੰਜਵੀਂ
ਆਹ ਵੇਖਾ ਕਿਤਨਾ ਵੇ ਹੱਥ ਤੇ ਸੋਜ ਪੈਣ ਡਈ, ਆਹ ਵੇ ਲਾਲ ਹੋਣ ਡਿਆ ਹੱਥ।
ਤੇ ਫੇਰ ਕੀ, ਥੋੜਾ ਬਹੁਤਾ ਤੇ ਹੋਣਾ ਹੀ ਆ, ਉਹ ਕੰਮ ਜੂ ਨਹੀਂ ਡਿਆ ਕਰਨ। ਚੱਲ ਕੋਈ ਨਹੀਂ, ਮੈਂ ਇਹਨੂੰ ਫੋਨ ਕਰ ਦਿੰਦਾ ਸ਼ਾਮਾਂ ਨੂੰ, ਫਿਰ ਘਰ ਆਣ ਘਰ ਆਣ ਕੇ ਲਾ ਜਾਊਗਾ।
ਨਹੀਂ ਕਵਲ, ਉਂਝ ਹੀ ਤੂੰ ਮੇਰੀ ਪੁੱਤ ਗੱਲ ਮੰਨਦਾ ਹੀ ਨਹੀਂਗਾ ਵੀ ਮੈਂ ਮਾਂ ਦੀ ਵੀ ਗੱਲ ਮੰਨਦਾ। ਉਹਨੇ ਕਿਹਾ ਵੀ ਚੰਗੇ ਵਾਸਤੇ ਕਿਹਾ ਨਾ ਵੀ ਟੀਕਾ ਲਵਾ ਕੇ ਆਈ।
ਮੰਮੀ, ਡਰ ਲੱਗਦਾ ਮੈਨੂੰ ਸਿਰਿੰਜ ਤੋਂ।
ਡਰ ਲੱਗਦਾ ਤੈਨੂੰ ਸਿਰਿੰਜ ਤੋਂ।
ਨਿਆਣੇ ਲਵਾ ਲੈਂਦੇ ਨਿੱਕੇ ਨਿੱਕੇ ਤੇ ਇਹ ਵੇਖ ਲੈ ਕਾਕਾ ਨਿੱਕਾ ਜਿਹਾ ਜਿਹੜਾ ਨੂੰ ਡਰ ਲੱਗਦਾ ਏ।
ਤੂੰ ਨਾ ਬਲਦੀ ਦੇ ਉੱਤੇ ਤੇਲ ਨਾ ਪਾ, ਜਾ ਕੇ ਆਪਣਾ ਕੰਮ ਕਰ।
ਕਰਨ ਲੱਗੀ ਆ ਕੰਮ।
ਆਈ ਵੱਡੀ ਤੂੰ।
ਮਾੜੀ
ਚੱਲ ਠੀਕ ਆ, ਮੈਂ
ਤੂੰ ਸਿਆਣਾ
ਗੱਲ ਕਹੀ ਆ।
ਕਰ ਦਿੰਦਾ ਫੋਨ। ਬਾਬਾ, ਹੁਣ ਮੇਰਾ ਖਹਿੜਾ ਵੀ ਛੱਡੋ ਗਈਆਂ, ਕੋਈ ਪਾਣੀ ਧਾਣੀ ਨਾ ਪੁੱਛਿਓ ਮੈਨੂੰ, ਆਉਂਦੇ ਮੇਰੇ ਦੁਆਲੇ ਹੋ ਗਈਆਂ ਵਾ। ਜਾਂ ਪਾਣੀ ਲਿਆ ਕੇ ਦੇ, ਉਹ ਵੀ ਗਰਮ, ਦਵਾਈ ਖਾਣੀ ਆ ਮੈਂ।
ਸਿਆਣਾ ਬੈਣਾ ਤੂੰ ਹੈ ਏ।
ਹੂੰ ਵੇ ਆਰਡਰ ਮਾਰਦਾ।
ਬੰਦਾ ਆਪਣੇ ਸਰੀਰ ਦੀ ਕੇਅਰ ਕਰਦਾ ਏ।
ਠੀਕ ਆ ਮੰਮੀ, ਕੋਈ ਗੱਲ ਨਹੀਂ, ਮੈਂ ਲਵਾ ਲੈਣਾ ਸ਼ਾਮਾਂ ਨੂੰ।
ਠੰਡ ਨਾਲ ਤੂੰ ਉਂਝ ਹੀ ਜ਼ਖਮ ਅੱਜ ਕੱਲ ਆਕੜਦਾ ਏ।
ਉਹ ਬਾਬਾ, ਲਵਾ ਲੈਣਾ, ਹੁਣ ਮੇਰੀ ਜਾਨ ਵੀ ਛੱਡੋ ਗਈਆਂ ਕਿ ਨਹੀਂ?
ਛੱਡੋ ਤੇਰੀ ਜਾਨ।
ਹੈ ਵੀ ਉਦੋਂ ਦਾ ਇੱਥੇ ਬੈਠਾ।
ਆਹੋ, ਤੇ ਹੋਰ ਕਿੱਥੇ ਜਾਣਾ ਸੀ?
ਲੈ ਫੇਰ ਤੇ ਮੇਰਾ ਪੁੱਤ ਬੜਾ ਬੀਬਾ ਆ।
ਲੈ ਮਾਤਾ, ਤੇਰੀ ਵੀ ਕੋਈ ਸਮਝ ਨਹੀਂ ਲੱਗਦੀ। ਜੇ ਮੈਂ ਨਹੀਂ ਘਰ ਟਿਕਦਾ ਤੇ ਫਿਰ ਕਹਿੰਦੀ ਘਰ ਨਹੀਂ ਟਿਕਦਾ, ਤੇ ਜੇ ਮੈਂ ਹੁਣ ਟਿਕਿਆ ਵਾ ਤਾਂ ਹੁਣ ਮੈਨੂੰ ਪੁੱਛੀ ਜਾਣ ਡਈ ਉਦੋਂ ਦਾ ਇੱਥੇ ਬੈਠਾ।
ਲੈ ਦੱਸ, ਪੁੱਛਣ ਦਾ ਫਰਜ਼ ਤੇ ਹੁੰਦਾ ਹੀ ਆ ਨਾ, ਫੇਰ ਕੀ ਹੋ ਗਿਆ ਪੁੱਛ ਲਿਆ ਤੇ।
ਉਹ ਚੱਲ ਠੀਕ ਆ।
ਚੱਲ ਆ ਜਾ ਅੰਦਰ, ਠੰਡ ਬੜੀ ਆ ਬਾਹਰ ਤੇ।
ਆਹ ਕੋਈ ਨਹੀਂ, ਆ ਜਾਨਾ ਬਸ।
ਆ ਜਾ।
ਮੰਮੀ, ਚਾਹ ਬਣਾ ਹਾਂ ਵਧੀਆ ਜੀ, ਠੰਡ ਬੜੀ ਲੱਗਣ ਡਈ ਆ।
ਲੈ ਖੰਡ ਤੇ ਮੁੱਕੀ ਆ। ਵੇ ਵਿੱਕੀ, ਉਰੇ ਆ।
ਹੂੰ ਹਾਂਜੀ, ਦੱਸੋ।
ਚਾਹ ਕੀ ਬਣਾਵਾ, ਖੰਡ ਵੀ ਮੁੱਕੀ, ਪੱਤੀ ਵੀ ਮੁੱਕੀ, ਹੋਰ ਵੀ ਕਈ ਨਿੱਕੇ ਨਿੱਕੇ ਸੌਦੇ ਮੁੱਕੇ ਆ। ਤੇ ਜੇ- ਤੇ ਮੈਂ ਤੈਨੂੰ ਪੈਸੇ ਦੇਣੀ ਆ ਤੇ ਜਾ ਕੇ ਲੈ ਕੇ ਆ।
ਲਿਆਓ ਲਿਆਓ, ਦੋ ਪੈਸੇ, ਮੈਂ ਲੈ ਆਉਣਾ ਹੁਣੇ।
ਚੱਲ ਆ।
ਲਿਸਟ ਬਣਾ ਲਿਓ ਕੀ ਕੀ ਮੁੱਕਾ ਵਾ।
ਲਿਸਟ ਕੀ ਬਣਾਉਣੀ ਆ, ਦੋ ਕੁ ਤੇ ਸੌਦੇ ਲਿਆਉਣੇ ਆ, ਫੜ ਤੂੰ ਲੈ ਕੇ ਤੇ ਆ। ਹੈ ਪੈਸੇ ਨਹੀਂ ਦਿਸਣ ਡੇ ਇੱਥੇ।
ਕੀ ਹੋਇਆ ਵਾ?
ਇੱਥੇ ਪੈਸੇ ਰੱਖੇ ਸੀ ਜੇ ਮੈਂ ਕੱਲ ਸ਼ਾਮੀ ਪਈ ਤੇ ਇੱਥੇ ਪੈਸੇ ਹੀ ਨਹੀਂ ਗੇ।
ਕੱਲ ਸ਼ਾਮੀ ਰੱਖੇ ਸੀ?
ਆਹੋ।
ਆਹ ਕੀ ਆ?
ਆ ਮੈਂ ਸਾਰੇ ਵੇਖ ਲਿਆ, ਮੈਨੂੰ ਤਾਂ ਕਿਤੇ ਦਿਸਣ ਹੀ ਨਹੀਂ ਡੇ। ਹੈ ਵੇ ਪੈਸੇ ਤਾਂ ਮੈਂ ਇੱਥੇ ਰੱਖੇ, ਪੈਸੇ ਕਿੱਥੇ ਗਏ ਆ?
ਕਿੱਥੇ ਗਏ ਆ? ਮੈਨੂੰ ਕੀ ਪਤਾ ਕਿੱਥੇ ਗਏ ਆ, ਰੱਖੇ ਵੀ ਸੀ।
ਹਾਏ ਹਾਏ, ਮੈਂ ਰੱਖੇ ਸੀ ਤੇ ਘਰ ਤਾਂ ਤੂੰ ਹੀ ਆ, ਹੋਰ ਕੌਣ ਹੀ ਘਰ ਇੱਥੇ?
ਤੇ ਮੈਂ ਤਾਂ ਉੱਥੋਂ ਹਿੱਲਿਆ ਨਹੀਂ। ਮੰਮੀ, ਉਹ ਗੱਲਾਂ ਤੁਹਾਨੂੰ ਮੈਨੂੰ ਲੱਗਦਾ ਚੇਤਾ ਭੁੱਲ ਜਾਂਦਾ ਵਾ ਰੱਖ ਕੇ ਚੀਜ਼।
ਆ ਮੈਨੂੰ ਨਹੀਂ ਚੇਤਾ ਭੁੱਲਦਾ, ਮੈਂ ਆਪ ਰੱਖਿਆ ਤੇ ਮੈਨੂੰ ਚੇਤਾ ਭੁੱਲ ਜੂਗਾ।
ਤੇ ਕਿਉਂ ਇਦਾਂ ਦੇ ਥਾਂ ਤੇ ਰੱਖਦੇ ਜੇ? ਐਵੇਂ ਜਿੱਥੇ ਮਰਜ਼ੀ ਪੈਸੇ ਰੱਖ ਦਿੰਦੇ, ਤੁਹਾਨੂੰ ਪਤਾ ਚੂਹੇ ਜਾਵੇ ਇਦਾਂ ਖਿੱਚ ਕੇ ਲੈ ਜਾਂਦੇ ਨੋਟ ਨਾਟ।
ਯਾਰ ਮਾਰਨਾ ਬਹਿ ਜਾ, ਇੱਥੇ ਚੂਹੇ ਪੈਸੇ ਖਿੱਚ ਸਕਦੇ ਆ?
ਲੈ
ਤੂੰ ਤੇ ਨਹੀਂ ਲਏ ਕਿਤੇ?
ਹੱਦ ਹੋ ਗਈ, ਦੱਸ ਮੈਨੂੰ ਕੀ ਲੋੜ ਆ? ਜੇ ਮੈਂ ਲੈਣੇ ਹੁੰਦੇ ਤੁਹਾਡੇ ਕੋਲ ਨਾ ਮੰਗ ਲੈਂਦਾ।
ਹੈ ਵੀ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇੱਕ ਘਰ 'ਚ ਤੂੰ ਆ ਤੇ ਇੱਕ ਹੀ ਮੈਂ ਵਾਂ, ਤੇ ਪੈਸੇ ਕਿੱਥੇ ਚੱਲ ਗਏ ਆ?
ਉਹ ਮੈਨੂੰ ਕੀ ਪਤਾ ਹੁਣ ਕਿੱਥੇ ਚਲ ਗਏ। ਮੰਮੀ, ਤੁਹਾਨੂੰ ਚੇਤਾ ਭੁੱਲ ਗਿਆ ਹੋਣਾ ਵਾ, ਉਦਾਂ ਦੋ ਮੈਨੂੰ ਪੈਸੇ ਜੇ ਦੇਣੇ ਆ ਤੇ।
ਆ ਮੈਨੂੰ ਨੀ ਭਰਾਵਾ ਚੇਤਾ ਭੁੱਲਿਆ, ਮੈਂ ਐਡੀ ਵੀ ਨਿਆਣੀ ਨਹੀਂ ਹੈਗੀ ਵੀ ਜਿਹਨੂੰ ਚੇਤਾ ਭੁੱਲ ਜਾਂਦਾ ਆ।
ਚੱਲ ਕੋਈ ਨਹੀਂ, ਆ ਜਾਊਗਾ ਚੇਤਾ, ਪਤਾ ਲੱਗ ਜਾਂਦਾ ਕਿੱਥੇ ਗਏ ਆ। ਮੈਨੂੰ ਲੋੜ ਨਹੀਂ ਸੀ ਚੁੱਕਣ ਦੀ, ਨਾ ਹੀ ਮੈਂ ਚੁੱਕੇ ਆ।
ਜੇ ਚੁੱਕੇ ਹੀ ਤੇ ਦੱਸ ਦੇ ਮੈਨੂੰ।
ਹੱਦ ਹੋ ਗਈ ਮਾਤਾ ਤੇਰੇ ਵਾਲੀ, ਮੇਰੇ ਤੇ ਸ਼ੱਕ ਕਰੀ ਜਾਨੀ, ਦੱਸ।
ਸ਼ੱਕ ਦੀ ਇਹ ਚ ਕਿਹੜੀ ਗੱਲ ਵਾ, ਜਿਹੜਾ ਬੰਦਾ ਘਰ ਹੋਵੇ ਉਹਨੂੰ ਹੁਣ ਆਖਣਾ ਆ।
ਸਹੀ ਗੱਲ ਆ, ਆਖਣਾ ਵਾ, ਪਰ ਜੇ ਚੁੱਕੇ ਹੁੰਦੇ ਮੈਂ ਮੰਨਾਂ ਨਾ ਵੀ ਚੁੱਕੇ ਆ, ਨਾਲੇ ਪੰਜ ਸੌ ਰੁਪਏ ਚੁੱਕਣਾ ਮੈਂ।
ਮੰਨਣਾ ਵਾ ਤੂੰ, ਮੰਨਣ ਡਿਆ ਵਾ ਤੂੰ।
ਉਹ ਹੁਣ ਮਾਤਾ ਐਵੇਂ ਜਿੱਦੀ ਨਾ ਜਾ, ਪੈਸੇ ਦੇ ਤੇ ਮੈਂ ਸਮਾਨ ਲੈ ਕੇ ਆਵਾਂ ਜਿਹੜਾ ਮੁੱਕਿਆ ਵਾ।
ਆ ਲੈ ਖੰਡ ਤੇ ਪੱਤੀ ਤੇ ਸਾਬਣ ਲੈ ਆਈ ਭਾਂਡੇ ਮਾਂਜਣ ਵਾਲਾ, ਤੇ ਕੋਈ ਥੋੜਾ ਜਿਹਾ ਨਹਾਉਣ ਵਾਲਾ ਲੈ ਆਈ।
ਰੁਪਈਆ ਪੰਜ ਸੌ ਤੇ ਸੌਦੇ ਚਾਰ।
ਆ ਲੈ ਆਈ ਜੇ ਪੰਜ ਸੌ ਤੇ ਜਿੰਨਾ ਕੁ ਆਉਂਦਾ ਆ, ਥੋੜਾ ਥੋੜਾ ਲੈ ਆਈ।
ਕਿਲੋ ਕਿਲੋ ਚੀਜ਼ ਵੀ ਨਹੀਂ ਆਉਣੀ ਹੈਗੀ, ਸਾਬਣ ਦੀ ਇੱਕ ਅੱਧੀ ਗਾਚੀ ਆਉਣੀ ਜੇ।
ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਮੈਨੂੰ ਹੀ ਚੇਤਾ ਭੁੱਲ ਗਿਆ ਵਾ ਕਿ ਜਾਂ ਕੀ ਗੱਲ ਹੋਈ ਆ। ਮੈਂ ਪੈਸੇ ਇੱਥੇ ਰੱਖੇ ਆ, ਹੁਣ ਮੈਨੂੰ ਸਮਝ ਹੀ ਨਹੀਂ ਲੱਗਣ ਡਈ। ਮੇਰਾ ਵੀ ਕਿਹੜਾ ਦਿਮਾਗ ਕੰਮ ਕਰਦਾ, ਚੇਤਾ ਤੇ ਮੈਨੂੰ ਵੀ ਭੁੱਲ ਜਾਂਦਾ ਆ। ਹੁਣ ਮੈਂ ਐਵੇਂ ਮੁੰਡੇ ਤੇ ਸ਼ੱਕ ਕਰੀ ਜਾਣ ਡਈ ਆ।
ਹੈਲੋ, ਹਾਂ ਕਿੱਦਾਂ? ਬਾ ਠੀਕ ਆ ਮੈਂ ਵੀ। ਐਦਾਂ ਕਰ, ਉੱਥੇ ਆ ਜਾ ਕਰਿਆਨੇ ਦੁਕਾਨ ਦੇ ਕੋਲ। ਆ ਜਾ ਆ ਜਾ, ਪੰਜਾਂ ਮਿੰਟਾਂ 'ਚ ਆ ਜਾ, ਬੱਸ ਫੜਾ ਕੇ ਚੱਲ ਜੀ ਉਸੇ ਵੇਲੇ। ਹਾਂ ਚੱਲ ਠੀਕ ਆ, ਆ ਗਿਆ ਮੈਂ ਵੀ।
ਆ ਲੈ ਚਾਹ।
ਹਾਂ ਮੰਮੀ, ਉਹ ਲੱਭੇ ਪੈਸੇ?
ਮੈਂ ਨਹੀਂ ਕਿੱਥੋਂ ਲੱਭੇ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਵੀ ਚੱਲ ਕਿੱਥੇ ਗਏ ਆ।
ਹਾਂ,
ਮੈਂ ਆਪ ਰੱਖੇ ਚੇਤੇ ਨਾਲ ਹੀ ਉਦਾਂ ਤੇ।
ਪੱਕਾ ਪਤਾ ਉੱਥੇ ਰੱਖੇ?
ਆਹੋ ਰੱਖੇ ਤੇ ਉੱਥੇ ਹੀ, ਪਰ ਕੀ ਪਤਾ ਅੰਤਰਾ ਸੜ ਜਾਣਾ, ਮੇਰਾ ਚੇਤਾ ਵੀ ਇਹੋ ਜਿਹਾ ਹੀ ਆ ਨਾ। ਚੱਲ ਆਪੇ ਲੱਭ ਜਾਣਗੇ।
ਚੱਲ ਟੈਨਸ਼ਨ ਨਾ ਲੈ, ਲੱਭ ਜਾਣਗੇ, ਕੋਈ ਗੱਲ ਨਹੀਂ, ਘਰੇ ਹੀ ਹੋਣੇ, ਕਿੱਥੇ ਚੱਲ ਜਾਣੇ।
ਆਹੋ ਤੇ ਹੋਰ।
ਹੱਥ ਤੇ ਕੀ ਕਰਾ ਲਿਆ ਭਰਾ ਨੇ?
ਉਹ ਕਿੱਦਾਂ? ਓਏ ਉਹ ਯਾਰ ਮੋਟਰਸਾਈਕਲ ਤਿਲਕ ਗਿਆ ਸੀ।
ਹੂੰ,
ਆਹ ਰਗੜ ਜੀ ਲੱਗੀ ਮੜ ਜੀ।
ਬਚਾਈ ਆ, ਬੜੀ ਪੱਟੀ ਬੱਧੀ ਆ।
ਉਹ ਪੱਟੀ ਤੇ ਯਾਰ ਐਵੇਂ ਹੀ ਆ, ਘਰ ਦੇ ਤੈਨੂੰ ਪਤਾ ਹੀ ਆ, ਮੰਮੀ ਤੇ ਉਹ ਜੀਤਾ ਪੱਟੀ ਕਰਾਇਆ ਪੱਟੀ ਕਰਾਇਆ।
ਠੀਕ ਆ, ਜ਼ਿਆਦਾ ਤੇ ਨਹੀਂ ਨਾ ਸੱਟ?
ਨਹੀਂ ਨਹੀਂ ਥੋੜੀ ਆ ਬਸ, ਇੰਨੀ ਜ਼ਿਆਦਾ ਨਹੀਂ ਲੱਗੀ।
ਚੱਲ ਬਚਾ ਰੱਖਿਆ ਕਰ, ਅੱਜ ਕੱਲ ਤੇ ਤੈਨੂੰ ਪਤਾ ਬਾਰਸਾਂ ਬੁਰਸਾਂ ਹੋਣ ਡੀਆਂ।
ਭਰਾਵਾ ਤੈਨੂੰ ਪਤਾ ਹੀ ਆ, ਸੱਟ ਕਿਹਦਾ ਜੀ ਕਰਦਾ ਲਾਉਣ ਨੂੰ, ਬਸ ਲੱਗ ਗਈ।
ਆਹੋ ਇਹ ਤੇ ਹੈ ਹੀ ਆ।
ਹਾਂ ਹੋਰ ਸੁਣਾ ਕਿੱਦਾਂ?
ਠੀਕ ਆ, ਆ ਜਾ, ਵਿਹਲਾ ਹੀ ਆ ਤੇ ਗੱਪਾਂ ਸ਼ੱਪਾਂ ਮਾਰਦੇ।
ਨਹੀਂ ਕੋਈ ਗੱਲ ਨਹੀਂ, ਬਸ ਮੈਂ ਲੰਮੇ ਪਿਆ ਸੀ ਇੱਥੇ, ਪੱਟੀ ਕਰਾ ਕੇ ਆਇਆ ਹੁਣੇ ਅਜੇ।
ਹੂੰ, ਠੀਕ ਆ, ਚੱਲ ਆ ਜੀ ਫਿਰ ਜਦੋਂ ਟਾਈਮ ਲੱਗੂਗਾ।
ਹਾਂ ਆਹ ਚੱਲ ਠੀਕ ਆ, ਚੰਗਾ।
ਚੰਗਾ।
ਆ ਜੀ ਇੱਥੇ। ਹੂੰ ਤੇਰੇ ਦਿਲ 'ਚ ਕਿ ਮਗਰ ਕੋਈ ਕਸਰ ਰਹਿ ਗਈ ਆ ਨਾ ਪਹਿਲਾਂ, ਜਿਹੜੀ ਹੁਣ ਪੂਰੀ ਕਰ ਲੈਣੀ ਤੂੰ। ਕਿੱਡਾ ਹੇਜ ਚੜਿਆ ਤੈਨੂੰ ਹੁਣ ਮੇਰਾ, ਅੱਗੇ ਤੇ ਕਦੀ ਚੇਤਾ ਆਇਆ ਨਹੀਂ।
ਹੈ ਵੇ, ਇਹ ਕੀ ਆਖਣ ਡਿਆ ਸੀ ਵਿੱਕੀ?
ਕੁਛ ਨਹੀਂ ਮੰਮੀ, ਬਸ ਆ ਕਹਿੰਦਾ ਸੀ ਸੱਟ ਕਿੱਦਾਂ ਲੱਗੀ, ਹਾਲ ਚਾਲ ਡਿਆ ਸੀ ਪੁੱਛਣ।
ਕਵਲ, ਮੈਂ ਇੱਕ ਗੱਲ ਨੋਟ ਕਰਨ ਡਈ ਆ ਵੀ ਜਿੱਦਾਂ ਦਾ ਤੇਰੀ ਚਾਚੀ ਨੇ ਤੈਨੂੰ ਪਾਣੀ ਵੱਲੋਂ ਕਿਹਾ, ਤੂੰ ਉਹਨਾਂ ਦੇ ਘਰ ਨਹੀਂ ਕਦੀ ਗਿਆ। ਕੋਈ ਗੱਲ ਹੋਈ ਐ?
ਨਹੀਂ, ਕੋਈ ਗੱਲ ਨਹੀਂ ਹੋਈ।
ਨਹੀਂ, ਗੱਲ ਤੇ ਕੋਈ ਹੋਈ ਹੋਣੀ ਐ, ਤੂੰ ਮੇਰੇ ਕੋਲ ਪਰਦਾ ਪਾਉਣਾ। ਜੇ ਤੈਨੂੰ ਉਦੋਂ ਜੀਤਾ ਨੇ ਆਖਿਆ ਵੀ ਜਾ ਵੀਰ ਖੰਡ ਲਿਆ ਜਾ ਕੇ, ਤੂੰ ਤਾਂ ਵੀ ਨਹੀਂ ਗਿਆ ਲੈਣ।
ਮੰਮੀ ਫਿਰ ਕੀ ਤੁਹਾਨੂੰ ਮੈਂ ਦੱਸਾਂ, ਗੱਲਾਂ ਤਾਂ ਫਿਰ ਬੜੀਆਂ ਵਾ, ਅਜੇ ਗੱਲ ਕਰੀਏ ਤੇ ਫਿਰ ਆਪਣੇ ਘਰਾਂ ਦੇ ਵਿੱਚ ਹੀ ਖਿਲਾਰੇ ਪੈਂਦੇ ਈ ਓ। ਗੱਲ ਇਹ ਹੀ ਓ ਵੀ ਮੈਨੂੰ ਲੱਗਦਾ ਵਿੱਕੀ ਨਾ ਪੁੱਠਿਆਂ ਕੰਮਾਂ ਦੇ ਵਿੱਚ ਪੈ ਗਿਆ।
ਹਾਂ ਵੇ, ਸੱਚੀ?
ਹੋਰ ਕੀ ਮੰਮੀ, ਜਦੋਂ ਮੈਂ ਪਾਣੀ ਵੇਖਣ ਗਿਆ ਸੀ ਨਾ ਸਵੇਰੇ ਸਵੇਰੇ, ਉਦਣ ਇਹ ਜਾ ਕੇ ਟੈਂਕੀ ਦੇ ਉੱਤੇ ਬੈਠਾ ਸੀ, ਨਾਲ ਇਹਦੇ ਕੋਈ ਇੱਕ ਹੋਰ ਮੁੰਡਾ ਸੀ।
ਹੂੰ
ਹੁਣ ਮੈਨੂੰ ਉਹ ਮੁੰਡੇ ਦੀ ਤੇ ਨਹੀਂ ਪਛਾਣ ਆਈ ਵੀ ਉਹ ਮੁੰਡਾ ਕੌਣ ਸੀ, ਪਰ ਇਹਦੇ ਨਾਲ ਮੇਰੀ ਗੱਲ ਹੋਈ ਸੀ। ਜਦੋਂ ਇਹਨੂੰ ਮੈਂ ਪੁੱਛਿਆ ਵੀ ਤੂੰ ਇੱਥੇ ਕੀ ਕਰਨ ਆ, ਤੇ ਮੈਨੂੰ ਅੱਗੋਂ ਕਹਿੰਦਾ ਵੀ ਤੈਨੂੰ ਕੀ ਮਤਲਬ ਇਸ ਗੱਲ ਦੇ ਨਾਲ, ਮੈਂ ਜੋ ਮਰਜ਼ੀ ਇੱਥੇ ਕਰਾਂ। ਮੈਂ ਫਿਰ ਘਰ ਆ ਗਿਆ। ਘਰ ਆਣ ਕੇ ਫਿਰ ਮੈਂ ਚਾਚੀ ਨੂੰ ਦੱਸਿਆ ਵੀ ਚਾਚੀ ਮੁੰਡਾ ਤੇਰਾ ਜਿੰਮ ਨਹੀਂ ਹੋ ਗਿਆ, ਉਹ ਟੈਂਕੀ ਤੇ ਬੈਠਾ ਹੀ। ਪਹਿਲਾਂ ਤੇ ਚਾਚੀ ਮੇਰੀਆਂ ਗੱਲਾਂ ਸੁਣ ਲਈਆਂ ਸਾਰੀਆਂ, ਐ ਮੈਂ ਪੁੱਛਦੀ ਆ ਉਹਨੂੰ ਆਉਂਦਾ ਤੇ।
ਅੱਛਾ।
ਤੇ ਫਿਰ ਮੁੜ ਕੇ ਪੁੱਛਿਆ ਉਹਨੇ ਕਿਤੇ ਆਏ ਤੇ ਫਿਰ ਇਹ ਪਤਾ ਨਹੀਂ ਵੀ ਉਹਨੇ ਫਿਰ ਉਹਨੂੰ ਕੀ ਗਿੱਦੜ ਸਿੰਘੀ ਸੰਘਾਤੀ। ਚਾਚੀ ਮੁੜ ਕੇ ਮੇਰੇ ਦੁਆਲੇ ਹੋ ਗਈ, ਮੈਨੂੰ ਕਹਿੰਦੀ ਤੂੰ ਇਹ ਮੇਰੇ ਪੁੱਤ ਨੂੰ ਵੇਖ ਨਹੀਂ ਜਰਦਾ। ਬਸ ਆਹ ਮੇਰੇ ਗੱਲਾਂ ਮੈਨੂੰ ਕੀਤੀਆਂ ਉਹਨੇ।
ਮੈਂ ਪੁੱਛਾਂ ਚਾਚੀ ਤੇਰੀ ਨੂੰ?
ਨਹੀਂ ਮੰਮੀ, ਕੋਈ ਫਾਇਦਾ ਨਹੀਂ ਹੈਗਾ ਪੁੱਛਣ ਦਾ। ਤੁਸੀਂ ਪੁੱਛਿਆ ਤਾਂ ਤੁਹਾਨੂੰ ਵੀ ਉਹਨੇ ਇਹੋ ਹੀ ਗੱਲਾਂ ਕਹਿਣੀਆਂ ਵਾਂ। ਕੁਝ ਨਾ ਤੁਸੀਂ ਪੁੱਛਿਓ।
ਨਹੀਂ, ਦੱਸਣਾ ਤੇ ਚਾਹੀਦਾ ਨਾ ਉਹਨੂੰ, ਉਹਦਾ ਖਿਆਲ ਰੱਖੇਗੀ, ਮੁੜ ਕੇ ਵਿਗੜ ਜਾਏਗਾ ਬਹੁਤਾ।
ਅਗਲੇ ਨੇ ਆਪਣੀ ਮਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ ਆ।
ਮੈਂ ਮਰ ਜਾ, ਕੀ ਬਣੇਗਾ ਇਸ ਮੁੰਡੇ ਦਾ?
ਤੇ ਹੁਣ ਚਾਚੀ ਮੰਨਣ ਨਹੀਂ ਡਈ, ਤੇ ਕਿਸੇ ਦਿਨ ਨੂੰ ਉਹਨੂੰ ਮੁੜ ਕੇ ਇਹਨੇ ਤੋਂ ਥੜਾ ਮਾਰ ਮਾਰ ਕੇ ਰੋਇਆ ਕਰਨਾ ਕਿ ਮੈਨੂੰ ਕਿਸੇ ਨੇ ਦੱਸਿਆ ਕੱਖ ਨਹੀਂ।
ਮੁੜ ਕੇ ਰੋਇਆ ਕਰੇਗੀ। ਹਾਂ, ਮੁੜ ਕੇ ਰੋਇਆ ਕਰੇਗੀ।
ਆਹ ਤੇ ਜੇ ਹੁਣ ਦੱਸਿਆ ਵਾ ਤਾਂ ਹੁਣ ਸਾਡੇ ਗੱਲ ਪੈਂਦੀ ਆ ਕਿ ਤੁਸੀਂ ਮੇਰੇ ਪੁੱਤ ਨੂੰ ਵੇਖ ਨਹੀਂ ਜਰਦੇ। ਬਸ ਆਹ ਗੱਲ ਹੀ ਉਹ, ਐਸੇ ਕਰਕੇ ਨਹੀਂ ਉਹ ਮੈਂ ਉਦੋਂ ਦਾ ਘਰ ਜਾਣ ਡਿਆ। ਹੁਣ ਵੀ ਮੈਨੂੰ ਕਹਿੰਦਾ ਇਹ ਘਰ ਆ, ਮੈਂ ਕਿਹਾ ਤੇਰਾ ਕੀ ਲੈਣਾ ਵਾ ਮੇਰੇ, ਹੁਣ ਕਿਹੜੇ ਪਾਸੇ ਨੂੰ ਕਿੱਧਰ ਨੂੰ ਮੇਰਾ ਨਾਂ ਲਾ ਦੇ, ਮੈਂ ਨਹੀਂ ਭਰਾਵਾ ਤੇਰੇ ਘਰ ਆਉਂਦਾ, ਤਾਂ ਨਹੀਂ ਮੈਂ ਗਿਆ।
ਚੱਲ ਚੰਗਾ ਕੀਤਾ ਈ, ਚੰਗਾ ਕੀਤਾ। ਇਹੋ ਜਿਹਾ ਕਿ ਪਤਾ ਨੀ ਕੀ ਲੈਣਾ ਈ।
ਆਹੋ।
ਬਹੁਤ ਮਾੜਾ ਵਿੱਕੀ ਨਿਕਲਣ ਡਿਆ, ਬਹੁਤ ਜ਼ਿਆਦਾ ਹੀ ਮਾੜਾ ਕਰਨ ਡਿਆ ਵਿੱਕੀ। ਇਹਦੇ ਵਾਸਤੇ ਪੁੱਤ ਇਹ ਚੰਗੀ ਗੱਲ ਨਹੀਂ, ਇਹਨੂੰ ਸਮਝਣਾ ਚਾਹੀਦਾ।
ਸਮਝਣਾ ਤਾਂ ਚਾਹੀਦਾ ਵਾ, ਪਰ ਮੰਮੀ ਕੌਣ ਸਮਝਾਵੇ? ਜਿਹੜਾ ਕੋਈ ਸਮਝਾਉਣ ਆਉਂਦਾ ਵਾ ਉਹਨੂੰ ਅੱਗੇ ਸੌ ਸੌ ਗੱਲਾਂ ਕਰਦੇ ਆ।
ਆਹੋ, ਮਾਂ ਹੀ ਨਾਲ ਫਿਰ ਅੱਗੋਂ ਪੁੱਠੀ ਪੈ ਜਾਂਦੀ ਤੇ ਉਹਨੂੰ ਫਿਰ ਕਹਿਣਾ ਵੀ ਕੀ ਹੈ ਇਹਨੇ, ਆਪੇ ਪਛਤਾਏਗੀ, ਮੁੜ ਕੇ ਰੋਏਗੀ।
ਕਹਿਣਾ ਕੀ ਹੋਰ।
ਲੈ।
ਲੈ ਭੂਆ ਆ ਗਈ ਓ। ਭੂਆ ਸਤਿ ਸ਼੍ਰੀ ਅਕਾਲ।
ਹਾਂ ਮੈਂ ਸਤਿ ਸ੍ਰੀ ਅਕਾਲ ਦਾ ਲੱਗਦਾ ਆ ਕੀ ਕੀਤਾ ਸੀ ਹੱਥ ਤੇ ਸੱਟ ਕਿੱਦਾਂ ਲਵਾ ਲਈ ਆ?
ਲੈ ਕੰਮ ਵੇਖ ਲਾ ਭੂਆ ਦੇ ਘਰ ਆ ਜੇ ਮਗਰੋਂ ਵੜੀ ਉਹ ਆਉਂਦੇ ਆਣ ਕੇ ਮੇਰੇ ਦੁਆਲੇ ਹੋ ਗਈ ਆ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਫਿਰ ਭੂਆ ਚ ਹੋਈ।
ਬੈਠੋ। ਨਹੀਂ ਨੀਲੀ ਗਿੱਦੜੀ ਕੁਰਸੀ ਲੈ ਕੇ ਆ।
ਗਿੱਦੜਾ ਚੁੱਪ ਕਰ ਜਾ ਚੰਗਾ, ਭੂਆ ਦੇ ਸਾਹਮਣੇ ਲੜਾਈ ਨਾ ਕਰ ਲਈ ਮੇਰੇ ਨਾਲ। ਸਤਿ ਸ਼੍ਰੀ ਅਕਾਲ ਭੂਆ ਜੀ।
ਬੜਾ ਲੜ। ਸਤਿ ਸ਼੍ਰੀ ਅਕਾਲ।
ਆ ਜਾ ਬੈਠ।
ਹਾਂ ਵੇ ਲਵਾ ਕਿੱਦਾਂ ਲਈ ਸੱਟ ਤੂੰ?
ਉਹ ਭੂਆ ਲੱਗ ਗਈ ਸੱਟ, ਦੱਸ ਸੱਟ ਲੱਗਣ ਲੱਗਿਆ ਪਤਾ ਲੱਗਦਾ ਮੋਟਰਸਾਈਕਲ ਤਿਲਕ ਗਿਆ ਸੀ।
ਤੇ ਤੂੰ ਧਿਆਨ ਨਾਲ ਚਲਾਇਆ ਕਰ ਮੋਟਰਸਾਈਕਲ, ਮੂੰਹ ਕਿਸੇ ਪਾਸੇ ਚੁੱਕਿਆ ਹੁੰਦਾ, ਮੋਟਰਸਾਈਕਲ ਕਿਸੇ ਪਾਸੇ ਚਲਾਉਣਾ ਹੁੰਦਾ ਤੂੰ।
ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਹੈ ਭੂਆ, ਉਹ ਦੱਸ ਕੋਈ ਚਾਹੁੰਦਾ ਆਪਣੇ ਆਪ ਨੂੰ ਵੀ ਸੱਟ ਲੱਗੇ ਕਿਸੇ ਨੂੰ?
ਵੇਖ ਕਿੱਦਾਂ ਹੱਥ ਸੁੱਜਾ ਈ।
ਉਹ ਕੁਛ ਨਹੀਂ ਹੋਇਆ ਮੇਰੇ ਰੱਬਾ, ਸਾਰੇ ਜਣੇ ਇਹੋ ਹੀ ਪੁੱਛ ਪੁੱਛ ਕੇ ਹਾਰ ਹੋ ਚੱਲੇ ਆ, ਇੰਨੀ ਜ਼ਿਆਦਾ ਨਹੀਂ ਲੱਗੀ।
ਇਹੋ ਹੀ ਆਖੀ ਜਾਂਦਾ ਵੀ ਨਹੀਂ ਜ਼ਿਆਦਾ ਲੱਗੀ।
ਆਹ ਹੋਰੇ ਤੋਂ ਪਰੇ ਕੀ ਲੱਗਣੀ, ਵੇਖਾਂ ਕਿੰਨੀ ਸੱਟ ਲੱਗੀ ਆ।
ਕਿ ਕਿੱਥੇ ਕਿੰਨੀ ਕੁ ਠੰਡੀ ਆ ਦੱਸ ਮੈਨੂੰ।
ਆ ਪਾਣੀ ਪੀ ਲਓ।
ਆਹ ਵੇ ਕਿੱਦਾਂ ਹੱਥ ਵੀ ਸੁੱਜਾ ਵਾ।
ਭੂਆ ਨੂੰ ਠੰਡੀ ਕਰਦੇ ਲਿਆ ਕੇ ਚਾਹ ਬਣਾ ਲਿਆ ਕੇ ਪਿਆਲ ਕੇ।
ਨਹੀਂ, ਮੈਂ ਕਿਹਾ ਚੱਲ ਪਹਿਲਾਂ ਪਾਣੀ ਪੀ ਲੈਣ।
ਹੋਰ ਸੁਣਾਓ ਤੁਸੀਂ ਠੀਕ ਠਾਕ? ਫੁੱਫੜ ਦਾ ਕੀ ਹਾਲ ਆ?
ਠੀਕ ਠਾਕ ਵਧੀਆ, ਤੁਸੀਂ ਸੁਣਾਓ? ਤੁਸੀਂ ਤਾਂ ਮੈਨੂੰ ਤਾਂ ਪਤਾ ਲੱਗਾ ਸੱਟ ਲੱਗੀ, ਮੈਂ ਤੇ ਦਵਾ ਦਵ ਮੈਂ ਕੱਲ ਲੱਗੀ ਹਾਂ, ਹੁਣ ਕੱਲ ਕਵੇਲਾ ਹੋ ਗਿਆ, ਫਿਰ ਮੈਂ ਅੱਜ ਮੈਂ ਕਿਹਾ ਦਵਾ ਦਵ ਜਾ ਕੇ ਮੁੰਡੇ ਦਾ ਪਤਾ ਲਿਆਵਾਂ।
ਉਹ ਮੈਂ ਚੰਗਾ ਭਲਾ ਵਾ, ਕੁਛ ਨਹੀਂ ਹੋਇਆ ਮੈਨੂੰ।
ਮੈਨੂੰ ਤਾਂ ਦੱਸਿਆ ਸੀ ਭਾਬੀ ਨੇ ਵੀ ਸੱਟ ਲਵਾਈ ਇਹਨੇ।
ਮੰਮੀ ਪਚਦੀ ਨਹੀਂ ਗੱਲ ਤੁਹਾਨੂੰ ਵੀ, ਇੰਨੀ ਕੁ ਸੱਟ ਲੱਗੀ ਆ ਦੱਸ, ਉਹਨੂੰ ਠੰਡ ਦੇ ਜਦੋਂ ਸੱਦ ਲਿਆ ਵਾ।
ਤੇ ਫਿਰ ਉਹ
ਤੇ ਇਸੇ ਬਹਾਨੇ ਆ ਗਏ ਨੇ ਭੂਆ ਜੀ।
ਰਾਜੀ ਬਾਈ ਪੁੱਛਣ ਡੇ ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਕਵਲ ਨੇ ਸੱਟ ਲਵਾਈ ਏ, ਤੇ ਫਿਰ ਭੂਆ ਚ ਹੋਈ, ਭੂਆ ਨੇ ਤੇ ਫਿਰ ਨੱਠੀ ਆਉਣਾ ਹੀ ਸੀ।
ਉਦਾਂ ਕਿੰਨਾ ਚਿਰ ਲਾਉਣਾ ਸੀ ਆਉਣ ਚ, ਹੁਣ ਵੇਖ ਲਾ ਆ ਗਏ ਨਾ ਛੇਤੀ।
ਹੋਰ ਸੁਣ ਕੇ ਰਿਹਾ ਜਾਂਦਾ ਏਦਾਂ?
ਆਹੋ ਦਾ ਤਰੀਕਾ ਵਧੀਆ।
ਵੇਖਾਂ ਹੱਥ ਸੁੱਜਾ ਤਾਂ ਆਂਦਾ ਸੱਟ ਥੋੜੀ ਲੱਗੀ ਆ।
ਉਹ ਬਾਬਾ ਕੁਛ ਨਹੀਂ ਹੋਇਆ, ਚੰਗੀ ਭਲੀ ਆ।
ਚੰਗਾ ਭਰਾਵਾ, ਤੂੰ ਕਦੋਂ ਕਹਿਣਾ ਵਾ।
ਆਹੋ ਹੋਰ ਤੁਸੀਂ ਘਰ ਦੇ ਜੀਆਂ ਦਾ ਸੁਣਾਓ, ਉਹਨਾਂ ਦਾ ਕਿੱਦਾਂ?
ਸਭ ਵਧੀਆ ਠੀਕ ਠਾਕ ਆ।
ਚਲੋ ਵਧੀਆ ਚਾਹੀਦਾ।
ਹੋਰ ਬੱਚੇ ਠੀਕ ਠਾਕ ਨੇ?
ਹਾਂਜੀ ਹਾਂਜੀ ਠੀਕ ਠਾਕ ਵਧੀਆ।
ਜਾ ਜਾ ਕੇ ਚਾਹ ਬਣਾ ਲਾ ਤੂੰ ਹੁਣ, ਬੈਠੀ ਗੱਲਾਂ ਸੁਣੀ ਜਾਨੀ ਆ।
ਲੈ ਤੇ ਮੈਂ ਭੂਆ ਨਾਲ ਦੋ ਮਿੰਟ ਲਾ ਕੇ ਬਹਿ ਵੀ ਨਹੀਂ ਸਕਦੀ?
ਭੂਆ ਕਿਹੜਾ ਤੇਰਾ ਪਤਾ ਲੈਣ ਆਈ ਆ, ਮੇਰਾ ਪਤਾ ਲੈਣ ਆਈ ਆ।
ਅੱਛਾ,
ਆਹੋ
ਬਸ ਹੋ ਗਏ ਸ਼ੁਰੂ ਹੁਣ।
ਤੇਰਾ ਪਤਾ ਲੈਣੀ ਤੇ ਦੱਸ, ਮੈਂ ਲਾਗੇ ਉਂਝ ਨਹੀਂ ਬਹਿ ਸਕਦੀ?
ਆਹ ਇਹ ਨਾ
ਜਾ ਕੇ ਚਾਹ ਬਣਾ ਜਾ ਕੇ।
ਚੱਲ ਫਿਰ ਪਤਾ ਲੈਣ ਆਈ ਨੇ, ਚੱਲ ਚਾਹ ਬਣਾ। ਮੇਰਾ ਕਿਹੜਾ ਪਤਾ ਲੈਣ ਆਈ, ਤੇਰਾ ਹੀ ਲੈਣ ਆਈ ਆ, ਜਾ।
ਦਫਾ ਹੋ ਪਰਾਂ ਜਾ ਕੇ।
ਇਹ ਕਰਦੀ ਕੀ ਆ?
ਆਪੇ ਹੀ ਆਂਦੇ ਮੇਰਾ ਪਤਾ ਲੈਣ ਆਈ ਤੇ ਫਿਰ ਚਾਹ ਵੀ ਤੁਸੀਂ ਪੁੱਛੋ ਨਾ।
ਨਹੀਂ ਭਾਈ, ਚਾਹ ਤੇ ਤੇਰਾ ਹੀ ਫਰਜ਼ ਬਣਦਾ ਬਣਾਉਣ ਦਾ।
ਨਹੀਂ, ਮੈਂ ਤਾਂ ਬਣਾਈ ਦੇਣੀ ਆ, ਇਹ ਤਾਂ ਨਹੀਂ ਬਸ।
ਇਹਨਾਂ ਬਸ ਏਦਾਂ ਹੀ ਲੜਦੇ ਰਹਿਣਾ ਦੋਵਾਂ ਭੈਣ ਭਰਾਵਾਂ ਨੇ।
ਚੰਗਾ ਕਿ ਰੌਣਕ ਲੱਗੀ ਆ।
ਸਾਰਾ ਦਿਨ ਮੇਰਾ ਸਿਰ ਖਾ ਹਟਦੇ ਨੀ, ਤੇਰੇ ਭਾ ਦੀ ਰੌਣਕ ਲੱਗੀ ਆ।
ਲੈ ਹਾਂ ਭਾਬੀ, ਜੇ ਤੇਰਾ ਸਿਰ ਖਾਂਦੇ ਆ ਤੇ ਦੋਵਾਂ ਚੋਂ ਇੱਕ ਜਣੇ ਦਾ ਵਿਆਹ ਕਰ ਦੇ।
ਵਾਕਿਆ ਵਾਕਿਆ ਭੂਆ, ਆ ਗਿੱਦੜੀ ਦਾ ਵਿਆਹ ਕਰਵਾ ਦੇ ਪਹਿਲਾਂ, ਇਹਦਾ ਕਰਾ ਦੇ ਵਿਆਹ, ਇਹਨੂੰ ਗਲੋਂ ਲਾ ਸਾਡਿਓਂ।
ਤੇ ਤੂੰ ਨਹੀਂ ਕਰਾਉਣਾ?
ਉਹ ਮੇਰਾ ਵੀ ਹੁੰਦਾ ਰਹੂਗਾ, ਪਹਿਲਾਂ ਇਹਦਾ ਕਰਾ, ਇਹਨੂੰ ਕੱਢ ਇੱਥੋਂ।
ਵੇ ਭਾਬੀ, ਇੱਕ ਸਾਡੇ ਪਿੰਡ ਦਾ ਮੁੰਡਾ ਵਾ, ਹੈ ਬੜਾ ਚੰਗਾ ਵਾ, ਓਦਾਂ ਘਰ ਬਾਰ ਬਣਨ ਵਾਲਾ ਵਾ, ਤੇ ਜੇ ਆਖੇ ਤਾਂ ਅਸੀਂ ਤੋਰੀਏ ਗੱਲ ਉਹਦੇ ਨਾਲ।
ਨਹੀਂ, ਜੇ ਚੰਗਾ ਤੈਨੂੰ ਚੰਗਾ ਲੱਗਦਾ ਏ ਤੇ ਫਿਰ ਵੇਖ ਲੈ ਗੱਲ ਕਰਕੇ।
ਕੋਈ ਨੀ, ਮੈਂ ਗੱਲ ਕਰਕੇ ਦੱਸੂਗੀ।
ਆਹ ਕਰਦੇ ਕਰਦੇ ਇਹ ਇਹਦਾ ਫਾਹ ਵੱਢ ਕਿਸੇ ਤਰ੍ਹਾਂ ਆ ਗਈ ਉਹ।
ਵੇਖਾਂ ਹਾਂ ਕਿੱਦਾਂ ਦੋਵੇਂ ਜਾਣੇ ਨਾ ਮਾਂ ਪੁੱਤ ਮੈਨੂੰ ਕੱਢਣ ਤੇ ਤੁਲਿਆ ਘਰੋਂ। ਮੇਰਾ ਕਿਉਂ ਵਿਆਹ ਕਰਾ ਦੇ, ਕੀ ਗੱਲ ਆ? ਆਪਣੇ ਵਿਆਹ ਦੀ ਗੱਲ ਕਰ। ਹਾਂ ਭੂਆ ਜੀ, ਮੇਰਾ ਵਿਆਹ ਦਾ ਅਜੇ ਨਾਂ ਨਾ ਲਿਓ, ਮੈਂ ਤੇ ਅਜੇ ਪੜ੍ਹਨਾ ਵਾ ਦੋ ਚਾਰ ਸਾਲ, ਤੇ ਫਿਰ ਇਹਦਾ ਪਹਿਲਾਂ ਵਿਆਹ ਕਰਾਓ ਤੇ ਨਾਲ ਮੈਂ ਵੇਖਾਂਗੀ ਆਪਣੇ ਅੱਖੀਂ ਭਾਬੀ ਵੇਖੀ ਇਹਦੀ ਕਿੱਦਾਂ ਭੁਗਤ ਸਵਾਰਦੀ ਆ।
ਅਜੇ ਤੂੰ ਦੋ ਚਾਰ ਸਾਲ ਹੋਰ ਇੱਥੇ ਮੇਰੇ ਗਲੇ ਪਈ ਰਹਿਣਾ ਵਾ।
ਹਾਂਜੀ।
ਭੂਆ, ਰੱਬ ਦਾ ਵਾਸਤਾ ਈ ਓ, ਐ- ਐਡੀ ਮੋਟੀ ਸੋਨੇ ਦੀ ਚੈਨ ਪਾਵਾਂਗੇ ਤੈਨੂੰ।
ਅੱਛਾ।
ਇਹਦਾ ਵਿਆਹ ਕਰਾ ਦੇ ਬਸ, ਇੱਕ ਵਾਰੀ ਇਹਨੂੰ ਗਲੋਂ ਲਾ ਦੇ ਸਾਡੇ।
ਐਵੇਂ ਹੀ ਭੂਆ, ਲਾਲਚ ਨਹੀਂ ਕਰਨਾ, ਲਾਲਚ ਉਂਝ ਮਾੜਾ ਹੁੰਦਾ ਵਾ ਹਨਾ। ਕਹਿ ਮੈਂ ਲਾਲਚ ਨਹੀਂ ਕਰਨਾ ਤੇ ਬਸ ਇਹਦਾ ਵਿਆਹ ਕਰਾ ਕੇ ਇਸ ਤਰ੍ਹਾਂ ਤੇ ਭਾਬੀ ਆਏਗੀ, ਨਾਲੇ ਮੈਂ ਭਾਬੀ ਦੇ ਕੰਨ ਭਰੂੰਗੀ ਵੀ ਏਦਾਂ ਏਦਾਂ ਕਰਦਾ ਈ ਤੇ ਵੇਖੀ ਭਾਬੀ ਕਿੱਦਾਂ ਸੇਵਾ ਕਰਦੀ। ਮੈਂ ਆਪਣੀ ਅੱਖੀਂ ਵੇਖ ਕੇ ਜਾਊਂਗੀ ਨਾ।
ਹੂੰ।
ਹੂੰ।
ਕਰ ਲੈ ਗੱਲ ਵਿਆਹ ਦੀ, ਕਰਾ ਲਾ, ਬਣ ਜਾ ਵਿਚੋਲਣ ਤੂੰ ਵੀ।
ਮੇਰਾ ਇਰਾਦਾ ਦੋਵਾਂ ਦੀ ਬਣ ਜਾ।
ਬਣ ਜਾ, ਹੋਰ ਕੀ ਚਾਹੀਦਾ।
ਨਹੀਂ ਨਹੀਂ, ਮੇਰੀ ਨਹੀਂ ਬਣਨਾ,
ਹਾਂ।
ਮੇਰੇ ਵੀ ਨਹੀਂ ਬਣਨਾ, ਮੈਂ ਵੀ ਅਜੇ ਕੁਛ ਕਰਨਾ ਕਿ ਦਸ ਵਿਆਹ ਕਰਾ ਕੇ ਤੇ ਹੁਣੇ ਪੰਗੇ ਦੇ ਵਿੱਚ ਪੈ ਜਾ।
ਤੁਸੀਂ ਇਹਦਾ ਵਿਆਹ ਕਰਾਓ। ਆਹੋ ਕਰਨਾ ਵਾ, ਹੱਥ ਨੂੰ ਤਾਂ ਸੱਟ ਲਵਾ ਲਈ, ਇਹ ਤੋਂ ਬਾਅਦ ਹੋਰ ਕੀ ਕਰਨਾ?
ਇਹਦੇ ਦਿਲ 'ਚ ਆ ਵੀ ਹੁਣ ਇਹਨੂੰ ਸੱਟ ਲੱਗੀ ਆ ਤੇ ਮੈਨੂੰ ਇਹਨੇ ਕੁਛ ਕਹਿ ਨਹੀਂ ਸਕਣਾ। ਅਜੇ ਮੇਰਾ ਆ ਹੱਥ ਕਾਇਮ ਆ ਪੂਰਾ, ਹੈਂ, ਪੰਜਾ ਛਾਪ ਜਾਣਾ ਪੰਜਾ ਤੇਰੇ।
ਮੈਂ ਇੱਧਰ ਵੀ ਦੰਦੀ ਵੱਢ ਦੇਣੀ ਆ ਤੇ ਇੱਧਰ ਵੀ ਪੱਟੀ ਬਣਾ ਦੇਣੀ, ਵੇਖੀ ਹਾਂ, ਪੰਜਾ ਜਿਹੜਾ ਕਾਇਮ ਆ ਨਾ ਉਹ ਤਾਂ ਹਟਾ ਦੂੰਗੀ ਮੈਂ।
ਬੇਟੇ ਹਾਲ ਹੀ ਤੁਹਾਡੀਆਂ ਗੱਲਾਂ ਦਾ, ਆਹੋ ਕੁਛ ਹੀ ਕਰਦੇ ਨਹੀਂ ਇਹ, ਇਹਨਾਂ ਨੇ ਮੈਨੂੰ ਪਾਗਲ ਕਰ ਛੱਡਿਆ ਈ ਐਦਾਂ ਹੀ ਗੱਲਾਂ ਕਰ ਕਰਕੇ।
ਚਾਹ ਇਹਦੇ ਕੋ ਘੁੱਟ ਬਣਾਈ ਨਹੀਂ ਗਈ, ਗੱਲਾਂ ਕਰੀ ਜਾਂਦੀ ਆ।
ਧਰੀ ਆ ਚਾਹ, ਜਦੋਂ ਤੁਸੀਂ ਵਿਆਹ ਦੀਆਂ ਗੱਲਾਂ ਕਰਨ ਡਏ ਪਏ ਤੇ ਮੈਂ ਤੇ ਚਾਹ ਬਣਾਉਂਦੀ ਰਹਿੰਦੀ ਤੇ ਤੁਸੀਂ ਇੱਥੇ ਮੇਰਾ ਰਿਸ਼ਤਾ ਵੀ ਪੱਕਾ ਕਰ ਦਿੰਦੇ।
ਹਾਂ ਕਿ ਮੇਰੇ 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 ਤੇ ਕਹਿ ਲੱਡੂ ਫੁੱਟਣ ਡੈ ਪਏ ਜਦੋਂ ਵਿਆਹ ਦੀਆਂ ਗੱਲਾਂ ਹੋਣ ਡੈ, ਮੈਂ ਭੱਜੀ ਆਈ ਇੱਥੇ।
ਆਹੋ, ਲੱਡੂ ਫੁੱਟਣ ਦੇ, ਹੋਰ ਨਹੀਂ ਕੁਛ ਕਿਤੇ।
ਹੈਂ।
ਨਹੀਂ ਜਾ ਉੱਠ, ਚਾਹ ਲਿਆ ਬਣਾ ਕੇ।
ਚੱਲ ਅੱਛਾ, ਵਿਆਹ ਤੇ ਕਰਾਉਣਾ ਹੀ ਆ ਨਾ, ਤੁਸੀਂ ਕਿਹੜਾ ਛੜੇ ਤੇ ਨਹੀਂ ਨਾ ਰਹਿਣਾ।
ਇਹਦਾ ਕਰਨਾ ਪਹਿਲਾਂ, ਮੇਰਾ ਨਹੀਂ ਕਰਨਾ। ਚਲ ਠੀਕ ਆ ਭੂਆ, ਚਾਹ ਬਣ ਗਈ ਹੋਣੀ, ਮੈਂ ਲਿਆਉਂਦੀ ਆ।
ਕਿੱਦਾਂ ਭਾਬੀ ਫਿਰ ਇਹ ਨਹੀਂ ਮੰਨਦੇ ਵਿਆਹ ਨੂੰ?
ਆ ਤੇਰੇ ਸਾਹਮਣੇ ਹੀ ਹੈ ਹੁਣ ਦੋਵੇਂ ਆਪ ਵਿੱਚ ਘੁਲਦੇ ਨੂੰ ਆਂਦਾ ਉਹਦਾ ਕਰ ਉਹਦਾ, ਦੋਵੇਂ ਨਹੀਂ ਹੁਣ ਮੰਨਦੇ ਵਿਆਹ ਨੂੰ। ਉਹ ਵੀ ਕਹਿੰਦੀ ਮੈਂ ਅਜੇ ਪੜ੍ਹਨਾ ਤੇ ਇਹ ਵੀ ਨਹੀਂ ਅਜੇ ਮੰਨਦਾ, ਤੇ ਫਿਰ ਵਿਆਹ ਕਿਹਦਾ ਕਰਨਾ?
ਆਹੋ ਇਹ ਤਾਂ ਗੱਲ ਹੈਗੀ।
ਜਦੋਂ ਮੰਨਣਗੇ ਜਾਣ ਦੀ ਰਹਿ ਹੋਏਗੀ ਤੇ ਫੇਰ ਹੀ ਹੈ।
ਚਲੋ ਮੈਂ ਵਾਸ਼ਰੂਮ ਕਰ ਆਵਾਂ ਹੈਂ।
ਮੰਮੀ, ਸੱਚ ਗੱਲ ਸੁਣ ਮੇਰੀ, ਭੂਆ ਆਈ ਆ ਨਾ ਹੁਣ, ਭੂਆ ਦੇ ਨਾਲ ਨਾ ਕੋਈ ਵੀ ਗੱਲ ਕਰੀ ਵਿੱਕੀ ਦੇ ਬਾਰੇ ਕਿ ਵਿੱਕੀ ਇਦਾਂ ਕਰਦਾ, ਇਦਾਂ ਕਰਦਾ ਵਾ ਜਾਂ ਵਿਗੜ ਗਿਆ ਜਾਂ ਟੈਂਕੀ ਤੇ ਬਹਿੰਦਾ ਵਾ ਜਾ ਕੇ।
ਨਹੀਂ ਕਰਦੀ।
ਠੀਕ ਆ, ਉਹਨੇ ਜਾ ਕੇ ਉਧਰ ਗੱਲ ਕਰ ਦੇਣੀ ਆ ਤੇ ਇੱਥੇ ਪੰਗਾ ਫੇਰ ਤੇਰੇ ਗਲ ਪੈ ਜਾਣਾ।
ਆਹੋ ਠੀਕ ਹੈ, ਨਹੀਂ ਕਰਦੀ, ਮੈਂ ਨਹੀਂ ਨਾਂ ਲੈਂਦੀ।
ਆਹੋ, ਨਹੀਂ ਨਹੀਂ, ਬਿਲਕੁਲ ਹੀ ਕਹਿਣਾ ਸਾਨੂੰ ਪਤਾ ਹੀ ਕੁਛ ਨਹੀਂ ਹੈਗਾ ਉਹਦੇ ਬਾਰੇ।
ਨਾ ਨਾਲੇ ਸਾਨੂੰ ਪੁੱਤ ਜ਼ਰੂਰਤ ਹੀ ਨਹੀਂ ਇਹੋ ਜਿਹੀਆਂ ਗੱਲਾਂ ਕਰਨ ਦੀ।
ਤੇ ਹੋਰ ਕੀ, ਉਹ ਭੂਆ ਲੱਗਦੀ ਆ, ਉਹਦੇ ਲਈ ਜਿੱਦਾਂ ਦਾ ਮੈਂ ਵਾਂ ਉਦਾਂ ਦਾ ਹੀ ਉਹ ਵਾ।
ਐਵੇਂ। ਆਹੋ ਨਹੀਂ ਠੀਕ ਹੈ, ਸਹੀ ਗੱਲ ਆ ਤੇਰੀ।
ਆਹੋ, ਤੇ ਉਹਨੇ ਉੱਥੇ ਜਾ ਕੇ ਪੁੱਛ ਲੈਣਾ ਤੇ ਮੁੜ ਕੇ ਪੰਗਾ ਪੈ ਜਾਣਾ ਵਾ। ਚੱਲ ਮੈਂ ਪਿੰਨੀ ਲੈ ਕੇ ਆਵਾਂ।
ਹੁਣ ਫੇਰ ਨਾ ਉਹਦੇ ਨਾਲ ਲੜਨ ਡੈ ਪਈ।
ਨਹੀਂ ਲੜਦਾ।